ਤਾੜੀ।
ਮਾਮਲਾ ਇਹਦੇ ਖਿਲਾਫ 100 ਇਹਨੇ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਤੇ ਦੂਜਾ ਜਿਹੜਾ ਉਹਨੂੰ ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ।
ਵਿੱਚ ਖੜੇ ਹੋਵੋ, ਗੁਲਾਬ ਦੇ ਫੁੱਲ ਵਾਂਗੂ ਮੈਕੀ ਦਾ ਉਹ ਦੋ ਚੱਕਿਆਂ ਤੇ ਚੱਲੇ ਟਰੈਕਟਰ ਮਾਲਾਂ ਵਾਲੇ, ਮਾਲਾਂ ਵਾਲੇ ਹੈਪੀ ਦਾ।
ਜਿਨ੍ਹਾਂ ਕੰਮਾਂ ਤੇ ਸਰਕਾਰ ਦਾ ਬੈਨ ਆ, ਜੱਟ ਉਹਨਾਂ ਦਾ ਫੈਨ ਆ, ਇਹ ਜਿਹੜਾ ਸਟੇਟਸ ਤੇ ਗਾਣਾ ਲਾਇਆ ਸੀ ਤੇ ਉਹ ਵੀ
ਇਹ ਮਾਲਾਂ ਵਾਲਾ ਹੈਪੀ ਹੈ ਮੇਰੇ ਵੀਰੋ, ਯਾਰਾਂ ਦਾ ਯਾਰ। ਅੱਜ ਐਨ ਮੇਰੇ ਵੀਰੋ ਸੱਦੇ ਤੇ ਆਇਆ। ਇੱਕ ਵਾਰ ਤਾੜੀ ਜ਼ੋਰਦਾਰ, ਜ਼ੋਰਦਾਰ, ਜ਼ੋਰਦਾਰ।
ਸਰ, ਸਾਨੂੰ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਮਿਤੀ 11/12/2023 ਨੂੰ ਪਿੰਡ ਉੱਚੀ ਪੱਲੀ ਵਿਖੇ ਗਗਨਪਾਲ ਸਿੰਘ ਉਰਫ ਹੈਪੀ ਮਾਹਲਾ, ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ, ਇਹਨੇ ਆਪਣੇ ਟਰੈਕਟਰ ਨਾਲ ਸਰਕਾਰ ਡੀਸੀ ਸਾਹਿਬ ਵੱਲੋਂ ਰੋਕ ਲਗਾਈ ਹੋਈ ਜਿਹੜੇ ਟਰੈਕਟਰ ਨੂੰ ਉੱਤੇ ਚੱਕ ਕੇ ਤੇ ਸਟੰਟ ਕੀਤਾ ਸੀ ਤੇ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਸੀ। ਮਾਮਲਾ ਇਹਦੇ ਖਿਲਾਫ 100 ਇਹਨੇ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਤੇ ਦੂਜਾ ਜਿਹੜਾ ਉਹਨੂੰ ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ ਤੇ 188, 279 ਆਈਪੀਸੀ ਤੇ 184 ਐਮਵੀ ਐਕਟ ਤਹਿਤ ਇਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਨਾਲ ਇੱਕ ਮਾਮਲਾ ਔਰ
ਇਹ ਸਰ ਕਮਲ ਗਰੇਵਾਲ ਦਾ ਇੱਕ ਗਾਣਾ ਆ, ਜਿਨ੍ਹਾਂ ਕੰਮਾਂ ਤੇ ਸਰਕਾਰ ਦਾ ਬੈਨ ਆ, ਜੱਟ ਉਹਨਾਂ ਦਾ ਫੈਨ ਆ, ਇਹ ਜਿਹੜਾ ਸਟੇਟਸ ਤੇ ਗਾਣਾ ਲਾਇਆ ਸੀ ਤੇ ਉਹ ਵੀ ਜਿਹੜਾ ਇਹਦੇ ਖਿਲਾਫ ਹੀ 188 ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ, ਜੋ ਬਈ ਸਰਕਾਰ ਵੱਲੋਂ ਇਹਦੇ ਗਾਣੇ ਤੇ ਬੈਨ ਲਾਇਆ ਹੋਇਆ ਤੇ ਇਸ ਕਰਕੇ ਉਹਦੇ ਖਿਲਾਫ 160 188 ਆਈਪੀਸੀ ਤਹਿਤ ਪਰਚਾ ਦਰਜ ਕੀਤਾ ਗਿਆ।
ਕੋਈ ਸ਼ਿਕਾਇਤ ਕਰ
ਇਹ ਇਤਲਾਹ ਮਿਲੀ ਸੀ ਸਾਨੂੰ ਮੁਖਬਰ ਖਾਸ ਵੱਲੋਂ ਤੇ ਇਹ ਜਿਹੜਾ ਉਹਦੇ ਤੇ ਪਾਇਆ ਸੀ, ਸਟੇਟਸ ਤੇ ਪਾਇਆ ਹੋਇਆ ਸੀ।
ਬਈ ਵਾਹ, ਇਹ ਮਾਲਾਂ ਵਾਲਾ ਹੈਪੀ ਹੈ ਮੇਰੇ ਵੀਰੋ, ਯਾਰਾਂ ਦਾ ਯਾਰ। ਅੱਜ ਐਨ ਮੇਰੇ ਵੀਰੋ ਸੱਦੇ ਤੇ ਆਇਆ। ਇੱਕ ਵਾਰ ਤਾੜੀ ਜ਼ੋਰਦਾਰ, ਜ਼ੋਰਦਾਰ, ਜ਼ੋਰਦਾਰ। ਕਿ ਅਮਰਗੜੀਆ ਤੋੜ ਨਹੀਂ ਲੱਭਦਾ ਮੂਸੇ ਵਾਲੇ ਦੀ।